ਹਾਂਜੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਇਸ ਵੀਡੀਓ ਰਾਹੀਂ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇੱਕ ਅਜਿਹਾ ਮੰਤਰ ਦਿੱਤਾ, ਜਿਸ ਮੰਤਰ ਦਾ ਅਗਰ ਅਸੀਂ ਜਾਪ ਰੋਜ਼ ਕਰੀਏ, ਉਸ ਨੂੰ ਪੜ੍ਹੀਏ, ਸੁਣੀਏ, ਵਿਚਾਰੀਏ, ਤਾਂ ਵਾਹਿਗੁਰੂ ਸਾਡੇ ਸਾਰੇ ਦੁੱਖਾਂ, ਕਲੇਸ਼ਾਂ, ਪਾਪਾਂ ਨੂੰ ਦੂਰ ਕਰ ਦਿੰਦੇ ਨੇ ਤੇ ਉਸ ਮੰਤਰ ਦਾ ਬਹੁਤ ਵੱਡਾ ਅਸਰ ਹੁੰਦਾ। ਅਸੀਂ ਕਿਉਂ ਕਿਤੇ ਜਗ੍ਹਾ ਜਗ੍ਹਾ ਭਟਕੀਏ? ਕਿਉਂਕਿ ਸਾਡੇ ਗੁਰੂ ਸਾਹਿਬਾਨ ਸਾਨੂੰ ਬਹੁਤ ਵੱਡਾ ਮੰਤਰ ਦੇ ਗਏ ਨੇ, ਜੋ ਕਿ ਹਰ ਕਿਤੇ ਚੱਲਦਾ। ਕਿਤੇ ਤੁਸੀਂ ਕੋਰਟ ਕਚਹਿਰੀ, ਕਿਤੇ ਕਲੇਸ਼, ਕਿਤੇ ਜਿੱਤ ਲੈਣ, ਜਿੱਤ ਪ੍ਰਾਪਤ ਕਰਨ ਲਈ ਜਾਣਾ, ਜਾਂ ਤੁਸੀਂ ਧਨ ਦੌਲਤ ਦੀ ਪ੍ਰਾਪਤੀ ਚਾਹੁੰਦੇ ਹੋ, ਜਾਂ ਤੁਸੀਂ ਸੁੱਖ ਆਰਾਮ ਚਾਹੁੰਦੇ ਹੋ, ਸਕੂਨ ਚਾਹੁੰਦੇ ਹੋ, ਪਰਮਾਤਮਾ ਦੇ ਦਰਸ਼ਨ ਦੀਦਾਰੇ ਚਾਹੁੰਦੇ ਹੋ, ਤਾਂ ਤੁਸੀਂ ਇੱਧਰ ਉੱਧਰ ਭਟਕਣ ਫਿਰਨ ਨਾਲੋਂ ਉਸ ਮੰਤਰ ਦਾ ਉਚਾਰਨ ਡੇਲੀ ਕਰੋ, ਰੋਜ਼ ਕਰੋ, ਤਾਂ ਜੋ ਤੁਹਾਨੂੰ ਪਰਮਾਤਮਾ ਦੇ ਦਰਸ਼ਨ ਹੋਣ ਤੇ ਤੁਹਾਨੂੰ ਸੁੱਖ, ਆਰਾਮ, ਸਕੂਨ ਮਿਲੇ। ਜ਼ਿੰਦਗੀ ਵਿੱਚ ਆਏ ਹੋਇਆਂ ਦਾ ਤੁਹਾਡਾ ਇਹ ਜੀਵਨ ਆ ਜੋ ਸਫਲ ਹੋਵੇ। ਵੈਸੇ ਤਾਂ ਅਸੀਂ ਆਏ ਇੱਥੇ ਜੋ ਕੰਮ ਦੇ ਲਈ ਆ, ਉਹ ਕੰਮ ਅਸੀਂ ਬਹੁਤ ਘੱਟ ਕਰਦੇ ਹਾਂ। ਅਸੀਂ ਇੱਥੇ ਪਰਮਾਤਮਾ ਨੇ ਸਾਨੂੰ ਮਨੁੱਖੀ ਜਨਮ ਦਿੱਤਾ ਪਰਮਾਤਮਾ ਦਾ ਨਾਮ ਜਪਣ ਲਈ, ਪਰਮਾਤਮਾ ਦੇ ਦਰਸ਼ਨ ਦੀਦਾਰੇ ਕਰਨ ਲਈ, ਪਰ ਅਸੀਂ ਆਪਣੇ ਕੰਮਾਂ ਕਾਰਾਂ ਵਿੱਚ ਬਿਜ਼ੀ ਰਹਿੰਦੇ ਹਾਂ ਤੇ ਅਸੀਂ ਪਾਠ, ਸਿਮਰਨ, ਭਜਨ, ਬੰਦਗੀ ਨਹੀਂ ਕਰ ਪਾਉਂਦੇ। ਸੋ ਅੱਜ ਉਹ ਅੱਜ ਆਪਾਂ ਪਹਿਲਾਂ ਬਾਕੀ ਵਿਚਾਰ ਬਾਅਦ ਦੇ ਵਿੱਚ ਕਰਾਂਗੇ, ਪਹਿਲਾਂ ਆਪਾਂ ਉਸ ਮੰਤਰ ਦਾ ਉਚਾਰਨ ਕਰੀਏ, ਮੂਲ ਮੰਤਰ, ਜੋ ਕਿ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤਾ। ਜੇ ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਪਾਠ ਕਰਦੇ ਸਾਡਾ ਮਨ ਨਹੀਂ ਲੱਗਦਾ, ਇੱਧਰ ਉੱਧਰ ਫੁਰਨਿਆਂ ਵਿੱਚ ਭਟਕਦਾ ਰਹਿੰਦਾ ਮਨ, ਕਦੇ ਕੋਈ ਫੁਰਨਾ ਮਨ 'ਚ ਆ ਜਾਂਦਾ, ਕਦੇ ਕੋਈ, ਮਤਲਬ ਜ਼ੁਬਾਨ ਸਾਡੀ ਬਾਣੀ ਪੜ੍ਹਦੀ ਆ ਪਰ ਮਨ ਸਾਡਾ ਟਿਕਦਾ ਨਹੀਂ। ਮਨ ਨੂੰ ਟਿਕਾਉਣਾ ਬਹੁਤ ਜ਼ਰੂਰੀ ਆ ਤਾਂ ਜੋ ਸਾਡਾ ਕੀਤਾ ਪਾਠ ਸਫਲ ਹੋਵੇ ਤੇ ਸਾਨੂੰ ਵਾਹਿਗੁਰੂ ਜੀ ਦੇ ਦਰਸ਼ਨ ਜਲਦੀ ਹੋਣ। ਮਨ ਨੂੰ ਟਿਕਾਉਣ ਦਾ ਜੋ ਤਰੀਕਾ ਹੈ ਉਹ ਹੈ ਕਿ ਜੋ ਦੇਖੋ, ਮੈਂ ਬਹੁਤ ਜ਼ਿਆਦਾ ਗਿਆਨ ਤਾਂ ਨਹੀਂ ਰੱਖਦੀ, ਪਰ ਜੋ ਜੋ ਮੇਰੇ ਨਾਲ ਹੋਇਆ, ਮੈਨੂੰ ਉਸ ਸੱਚੇ ਪਿਤਾ ਵਾਹਿਗੁਰੂ ਜੀ ਨੇ ਆਪਣੇ ਲੜ ਲਾਇਆ ਤੇ ਆਪਣਾ ਬਣਾਇਆ। ਜਿੱਦਾਂ ਵੀ ਦਰਸ਼ਨ ਦੀਦਾਰੇ ਹੋਏ, ਮੈਂ ਸਭ ਤੁਹਾਨੂੰ ਜ਼ਰੂਰ ਰੋਜ਼ ਵੀਡੀਓਜ਼ ਦੇ ਮਾਧਿਅਮ ਰਾਹੀਂ ਦੱਸਦੀ ਰਹਾਂਗੀ ਜਿਵੇਂ ਜਿਵੇਂ ਹੋਇਆ। ਤੁਸੀਂ ਵੀ ਪਲੀਜ਼ ਨਾਮ ਜਪਣਾ ਸ਼ੁਰੂ ਕਰੋ ਤਾਂ ਜੋ ਸਾਰੇ ਸੁੱਖ ਆਰਾਮ ਆਪਣੇ ਘਰ ਦੇ ਵਿੱਚ ਆ ਜਾਣ। ਸੋ ਆਪਾਂ ਅੱਜ ਮੂਲ ਮੰਤਰ ਅਰਥ ਸਮੇਤ ਕਰਦੇ ਹਾਂ। ਜਦੋਂ ਅਸੀਂ ਬਾਣੀ ਨੂੰ ਅਰਥਾਂ ਦੇ ਨਾਲ ਪੜ੍ਹਦੇ ਹਾਂ, ਤਾਂ ਜਦੋਂ ਅਸੀਂ ਅੱਖਾਂ ਬੰਦ ਕਰ ਲੈਂਦੇ ਹਾਂ, ਸਾਨੂੰ ਗੁਰਬਾਣੀ ਦੇ ਅਰਥ ਪਤਾ ਹੁੰਦੇ ਆ, ਤਾਂ ਮਨ ਆਪਣੇ ਆਪ ਟਿਕਦਾ। ਤੁਸੀਂ ਬਾਣੀ ਪੜ੍ਹਨ ਤੋਂ ਪਹਿਲਾਂ ਮਨ ਨੂੰ ਟਿਕਾਉਣਾ, ਆਪਣੇ ਸਾਹਾਂ ਤੇ ਆਪਣੇ ਮਨ ਨੂੰ ਇਕਾਗਰ ਕਰਨਾ। ਜਿੱਦਾਂ ਤੁਸੀਂ ਲੰਬਾ ਸਾਹ ਲੈਂਦੇ ਹੋ, ਫਿਰ ਛੱਡਦੇ ਹੋ, ਫਿਰ ਸਾਹ ਲੈਂਦੇ ਹੋ, ਛੱਡਦੇ ਹੋ, ਸਿਰਫ ਸਾਹਾਂ ਤੇ ਧਿਆਨ ਆ ਜਾਂਦਾ, ਤਾਂ ਹੌਲੀ ਹੌਲੀ ਤੁਸੀਂ ਵਾਹਿਗੁਰੂ ਦਾ ਜਾਪ ਸ਼ੁਰੂ ਕਰੋ ਤਾਂ ਜੋ ਤੁਹਾਡਾ ਵਾਹਿਗੁਰੂ ਸਿਮਰਨ ਦੇ ਵਿੱਚ ਧਿਆਨ ਲੱਗੇ, ਇੱਧਰਲੇ ਉੱਧਰਲੇ ਫੁਰਨੇ ਤੁਹਾਡੇ ਮਨ ਦੇ ਵਿੱਚ ਆਉਣੋਂ ਹਟ ਜਾਣਗੇ। ਸੋ ਆਪਾਂ ਅੱਜ ਮੂਲ ਮੰਤਰ ਸਾਹਿਬ ਜੀ ਦੇ ਅਰਥ ਕਰਦੇ ਹਾਂ।
ਅੱਖਾਂ ਬੰਦ ਕਰਕੇ ਸਿਰਫ ਸ਼ਬਦ ਦੇ ਵੱਲ ਹੀ ਧਿਆਨ ਦੇਣਾ, ਤਾਂ ਜੋ ਤੁਹਾਡਾ ਧਿਆਨ ਇੱਧਰ ਉੱਧਰ ਨਾ ਜਾਵੇ ਤੇ ਤੁਹਾਡਾ ਮਨ ਲੱਗ ਸਕੇ। ਸੋ ਪਲੀਜ਼ ਸਾਧ ਸੰਗਤ ਜੀ, ਅੱਖਾਂ ਕਰਕੇ ਬੰਦ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ, ਪਰਮਾਤਮਾ ਇੱਕ ਹੈ। ਸਤਨਾਮ, ਉਸ ਦਾ ਨਾਮ ਸੱਚਾ ਹੈ। ਕਰਤਾ ਪੁਰਖ, ਉਹੀ ਸਭ ਕੁਝ ਕਰਨ ਕਰਾਵਣਹਾਰ ਹੈ, ਸਭ ਕੁਝ ਉਹੀ ਪਰਮਾਤਮਾ ਕਰਦਾ ਹੈ। ਨਿਰਭਉ, ਬਿਨਾਂ ਡਰ ਤੋਂ ਹੈ। ਨਿਰਵੈਰ, ਉਸ ਦਾ ਕੋਈ ਵੈਰੀ ਨਹੀਂ ਹੈ। ਅਕਾਲ ਮੂਰਤ, ਅਕਾਲ ਮੂਰਤ ਹੈ, ਉਸਦੀ ਕੋਈ ਮੂਰਤ ਆਕਾਰ ਨਹੀਂ ਹੈ, ਬਿਨਾਂ ਆਕਾਰ ਤੋਂ ਹੈ। ਅਜੂਨੀ ਸੈਭੰ, ਜੂਨਾਂ ਵਿੱਚ ਨਹੀਂ ਆਉਂਦਾ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜਪ ਆਦ ਸੱਚ, ਜੁਗਾਦ ਸੱਚ, ਹੈਭੀ ਸੱਚ, ਨਾਨਕ ਹੋਸੀ ਭੀ ਸੱਚ। ਹੁਣ ਵੀ ਸੱਚ ਹੈ, ਪਹਿਲਾਂ ਵੀ ਸੱਚ ਸੀ ਤੇ ਆਉਂਦੇ ਆਉਣ ਵਾਲੇ ਟਾਈਮ ਤੱਕ ਸੱਚ ਰਹੇਗਾ, ਜੁਗਾਂ ਜੁਗਾਂ ਤੱਕ ਸੱਚ ਰਹੇਗਾ। ਸੋ ਇੱਦਾਂ ਜਦੋਂ ਅਸੀਂ ਪਾਠ ਕਰਦੇ ਹਾਂ, ਅੱਖਾਂ ਬੰਦ ਕਰ ਲੈਂਦੇ ਹਾਂ, ਜੋ ਪਾਠ ਸਾਨੂੰ ਕੰਠ ਆ ਤਾਂ ਉਸਦੇ ਨਾਲ ਨਾਲ ਅਰਥ ਕਰਾਂਗੇ ਤਾਂ ਉਸ ਸ਼ਬਦ ਦੇ ਵਿੱਚ ਹੀ ਸਾਡਾ ਮਨ ਖੁੱਭ ਜਾਊਗਾ, ਹੌਲੀ ਹੌਲੀ ਮਨ ਟਿਕਦਾ ਜਾਊਗਾ। ਤੇ ਇੰਨੀ ਕੁ ਕਿਸਮਤ ਆਪਣੀ ਚੰਗੀ ਹੋਈ ਤਾਂ ਮਨ ਲਾ ਕੇ ਪਾਠ ਕਰਨ ਦੇ ਨਾਲ, ਸੇਵਾ ਕਰਨ, ਸਿਮਰਨ ਕਰਨ ਦੇ ਨਾਲ, ਸੇਵਾ ਕਰਨ ਦੇ ਨਾਲ, ਜਦੋਂ ਅਸੀਂ ਵਾਹਿਗੁਰੂ ਦਾ ਜਾਪ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਤਾਂ ਮਨ ਨੂੰ ਟਿਕਾਉਣ ਦੀ ਕੋਸ਼ਿਸ਼ ਕਰਿਆ ਕਰੋ। ਇੱਧਰ ਉੱਧਰ ਫੁਰਨਿਆਂ ਤੋਂ ਰਹਿਤ ਮਨ ਕਰਕੇ ਫਿਰ ਦੇਖਿਓ, ਤੁਹਾਨੂੰ ਜ਼ਰੂਰ ਉਸ ਸ਼ਕਤੀ ਦੇ, ਉਸ ਪਾਵਰ ਦੇ ਜੋ ਇਸ ਦੁਨੀਆ ਨੂੰ ਚਲਾ ਰਹੀ ਆ, ਜਿਹਨੂੰ ਅਸੀਂ ਅਕਾਲ ਪੁਰਖ ਵਾਹਿਗੁਰੂ ਕਹਿੰਦੇ ਹਾਂ, ਜਿਹਨੂੰ ਦੇਖਣ ਦੀ ਤਾਂਘ ਹਰ ਇੱਕ ਨੂੰ ਆ, ਉਹਨੂੰ ਪਾਉਣ ਦੀ ਤਾਂਘ ਹਰ ਇੱਕ ਨੂੰ ਹੈ, ਪਰ ਉਸ ਲਈ ਅਸੀਂ ਉਪਰਾਲਾ ਜਾਂ ਐਫਰਟਸ, ਮਿਹਨਤ ਨਹੀਂ ਕਰਦੇ ਜੋ ਕਿ ਸਾਨੂੰ ਕਰਨੀ ਪੈਣੀ ਹੈ, ਜਿਹਦੇ ਕਰਕੇ ਸਾਡਾ ਜੀਵਨ ਆਇਆ ਹੋਇਆ ਤੇ ਅਸੀਂ ਜ਼ਿੰਦਗੀ 'ਚ ਆਏ ਹੋਏ ਸਫਲ ਹੋ ਜਾਈਏ। ਸੋ ਪਲੀਜ਼, ਕਿਉਂਕਿ ਮੈਨੂੰ ਤਾਂ ਇਸ ਮੂਲ ਮੰਤਰ ਦੇ ਜਾਪ ਨਾਲ ਬਹੁਤ ਕੁਛ ਮਿਲਿਆ, ਬਹੁਤ ਬਾਣੀ ਨੇ ਬਹੁਤ ਕੁਛ ਦਿੱਤਾ, ਬਹੁਤ ਸਾਰੇ ਦੁੱਖਾਂ ਪਾਪਾਂ ਤੋਂ ਦੂਰ ਕੀਤਾ। ਅਤੇ ਆਪਾਂ ਸਾਰੇ ਰਲ ਮਿਲ ਕੇ ਅਗਰ ਇੱਦਾਂ ਹੀ ਬਾਣੀ ਪੜ੍ਹੀਏ, ਸੁਣੀਏ, ਵਿਚਾਰੀਏ ਤਾਂ ਬਹੁਤ ਸੁਖਮਈ ਜ਼ਿੰਦਗੀ ਹੋ ਜਾਊਗੀ। ਅੱਗੇ ਅੱਗੇ ਆਪਾਂ ਹੋਰ ਪਾਠ ਵੀ ਅਰਥ ਸਮੇਤ ਕਰਾਂਗੇ। ਅਗਲੀਆਂ ਵੀਡੀਓਜ਼ ਦੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਆਪਾਂ ਜ਼ਰੂਰ ਰੋਜ਼ ਜੋ ਜੋ ਪਾਠ ਆਪਾਂ ਕਰਦੇ ਹਾਂ, ਨਾਲ ਦੀ ਨਾਲ ਤੁਹਾਨੂੰ ਵੀ ਦੱਸਦੇ ਜਾਵਾਂਗੇ ਜੋ ਜੋ ਫਲ ਮਿਲੇ ਨੇ, ਜਿੱਦਾਂ ਮੂਲ ਮੰਤਰ ਕਰਨ ਦੇ ਨਾਲ ਧਨ, ਦੌਲਤ, ਖੁਸ਼ੀਆਂ ਸਭ ਕੁਛ ਮਿਲਿਆ। ਤਾਂ ਤੁਸੀਂ ਰੋਜ਼ ਜੋਤ ਲਗਾ ਕੇ, ਪ੍ਰਸ਼ਾਦ ਬਣਾ ਕੇ, ਅੰਮ੍ਰਿਤ ਕੋਲ ਰੱਖ ਕੇ ਪਾਠ ਕਰ ਸਕਦੇ ਹੋ। ਅਗਰ ਪਾਠ ਕਰਨ ਦੇ ਲਈ ਤੁਹਾਡੇ ਕੋਲ ਜਿੱਦਾਂ ਪ੍ਰਸ਼ਾਦ ਬਣਾਉਣ ਲਈ ਟਾਈਮ, ਸਮਾਂ ਅਤੇ ਸਹੀ ਜੋ ਸਿਚੁਏਸ਼ਨ ਨਹੀਂ ਹੈਗੀ, ਤਾਂ ਤੁਸੀਂ ਜੋਤ ਲਗਾ ਕੇ ਅੰਮ੍ਰਿਤ ਕੋਲ ਰੱਖ ਕੇ। ਕੱਲ੍ਹ ਨੂੰ ਮੈਂ ਤੁਹਾਨੂੰ ਦੱਸਾਂਗੀ ਕਿ ਜਦੋਂ ਅਸੀਂ ਪਾਣੀ ਨੂੰ ਜਲ ਅੰਮ੍ਰਿਤ ਬਣਾ ਦਿੰਦੇ ਹਾਂ, ਉਹ ਕਿੱਦਾਂ ਬਣਦਾ, ਕਿਉਂਕਿ ਪਾਣੀ ਜੀਵਤ ਆ, ਲਿਵਿੰਗ ਥਿੰਗ ਆ, ਇਹ ਸਾਡੀਆਂ ਸਾਰੀਆਂ ਗੱਲਾਂ ਸੁਣਦਾ। ਪਾਣੀ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਇਸ ਪਾਣੀ ਦੇ ਵਿੱਚ ਉਸ ਬਾਣੀ ਦਾ ਅਸਰ ਹੁੰਦਾ ਅਤੇ ਇਹ ਅੰਮ੍ਰਿਤ ਬਣ ਜਾਂਦਾ। ਇਸ ਅੰਮ੍ਰਿਤ ਨੂੰ ਤੁਸੀਂ ਬਾਅਦ ਦੇ ਵਿੱਚ ਛਕਣਾ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਛਕਾਉਣਾ ਅਤੇ ਬਾਣੀ ਦਾ ਅਸਰ ਸਭ 'ਤੇ ਹੁੰਦਾ। ਸੋ ਅਸੀਂ ਕੱਲ੍ਹ ਨੂੰ ਗੱਲ ਕਰਾਂਗੇ ਮੈਡੀਟੇਸ਼ਨ ਅਤੇ ਪਾਣੀ ਨੂੰ ਅੰਮ੍ਰਿਤ ਬਣਾ ਕੇ ਕਿੱਦਾਂ ਪੀਣਾ। ਸੋ ਤੁਸੀਂ ਮੈਨੂੰ ਉਮੀਦ ਆ ਕਿ ਇਸ ਵੀਡੀਓ ਰਾਹੀਂ ਮੂਲ ਮੰਤਰ ਦੇ ਅਰਥ ਸੁਣੇ ਅਤੇ ਤੁਸੀਂ ਵੀ ਰੋਜ਼ ਗਿਆਰਾਂ ਪਾਠ, ਬਾਰਾਂ ਪਾਠ, ਜਾਂ ਵੈਸੇ ਤਾਂ ਗਿਣ ਮਿਣ ਕੇ ਨਹੀਂ ਪਾਠ ਕਰਨਾ ਚਾਹੀਦਾ, ਪਰ ਜਿੰਨਾ ਵੀ ਹੋ ਸਕੇ ਤੁਰਦੇ ਫਿਰਦੇ ਵੀ ਮੂਲ ਮੰਤਰ ਕਰ ਸਕਦੇ ਹੋ ਅਤੇ ਆਰਾਮ ਨਾਲ ਆਸਣ 'ਤੇ, ਸੁੱਚੇ ਆਸਣ 'ਤੇ ਬੈਠ ਕੇ ਤੁਸੀਂ ਮੂਲ ਮੰਤਰ ਅਰਥਾਂ ਸਮੇਤ ਕਰੋਗੇ ਤਾਂ ਤੁਹਾਡਾ ਬਾਣੀ ਵਿੱਚ ਮਨ ਲੱਗੇਗਾ। ਸੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।